ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਰਜੂ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਦੇ ਵਿਦਾਇਕ ਹਰਕਸ਼ਰਿਨ ਆਪੁਰ ਸਾਹਿਬ ਅੱਜ ਮਿਤੀ 4 ਅਕਤੂਬਰ ਸ੍ਰੀ ਦੇ ਸਾਡੇ ਦਸਤੂਜੇ ਇਟ ਇੰਪੋਰਟੈਂਟ ਅਪਡੇਟ ਹੈ ਕਿ ਕਿ ਆਪ ਸਭ ਜਾਣਦੇ ਹੋ ਕਿ ਮੌਸਮ ਵਿਭਾਗ ਵੱਲੋਂ ਅਗਲੇ 2-3 ਦਿਨਾਂ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਪਰ ਹਿਮਾਚਲ ਚਿਹ ਜਿਹੜੀ ਹੈ ਉਪਰੀ ਬਰਸਾਤ ਹੋ ਰਹੀ ਹੈ ਉਸ ਨੂੰ ਦੇਖਦੇ ਹੋਏ ਐਜ਼ ਅ ਪ੍ਰੀਕਾਸ਼ਨ ਹਾਲਾਂਕਿ ਭਾਖੜੇ ਦਾ ਜਿਹੜਾ ਡੈਮ ਲੈਵਲ ਹੈ ਇਸ ਵਕਤ 1900 1672 ਹੈ ਖਤਰੇ ਦੇ ਨਿਸ਼ਾਨ ਤੋਂ 8 ਫੁੱਟ ਜਹ ਅਜੇ ਆਪਣੇ ਕੋਲ ਜਗ੍ਹਾ ਹੈ ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅ ਅੱਜ ਦੇ ਬੇਰੀ 12 ਵਜੇ ਜਿਹੜਾ ਹੈ ਉਹਦੇ ਵਿੱਚੋਂ ਜਿਹੜੇ ਉਸੇ ਫਲਡ ਗੇਟਸ ਕਹਿੰਦੇ ਨੇ ਜਿਹੜੇ ਮੇਨ ਰਿਸਪਿਲ ਵੇਜ਼ ਹੁੰਦੇ ਨੇ ਉਹਨੂੰ 2 ਫੁੱਟ ਖੋਲਿਆ ਜਾ ਰਿਹਾ ਤੇ 8000 ਕਿਊਸਿਕ ਜਿਹੜਾ ਪਾਣੀ ਅ ਜਿਹੜਾ ਹੈ 60000 ਕਿਊਸਿਕ ਪਾਣੀ ਜਿਹੜਾ ਐਕਸਪੈਕਟਡ ਹੈ ਉਹਦੇ ਉਸ ਵਕਲ ਚੱਲ ਰਿਹਾ ਸਾਡੀਆਂ ਨਹਿਰਾਂ ਦੇ ਵਿੱਚ ਇਸ ਵਕਲ 20000 ਕਿਊਸਿਕ ਜਾ ਰਿਹਾ 23 11 ਨੂੰ ਜੀ ਚੋਂ ਬੀ ਦੇ ਦਾ ਮਤਲਬ ਬਾਕੀ ਜਿਹੜਾ ਦਰਿਆ ਤੇ ਹੋਈ ਸਤਲੁਜ ਡਾਊਨ ਸਟ੍ਰੀਮ ਹੈ ਉਹ 23000 ਕਿਊਸਿਕ ਆਊਗਾ ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ 16000 ਕਿਊਸਿਕ ਚੱਲ ਰਿਹਾ ਤਾਂ ਲਗਭਗ 70000 ਕਿਊਸਿਕ ਪਾਣੀ ਜਿਹੜਾ ਹੈ ਉਹ ਹੋਰ ਅਸੀਂ ਅਗਲੇ 2 ਦਿਨ ਛੱਡਾਂਗੇ ਪੀਬੀਐਮਪੀ ਦੇ ਵੱਲੋਂ ਇਹ ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ ਮਕਸਦ ਇਹ ਹੈ ਕਿ ਇਹ ਕੰਟਰੋਲਡ ਰਿਲੀਜ਼ ਹੋਣਗੇ ਬਾਰਵੀਂ ਤਹੌੜੀ ਵਰੀ ਕਰਕੇ ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜਿਹੜਾ ਹੈ ਉਹ ਸਰਪਲੂਸ ਦਾ ਲੈਵਲ ਬਚ ਸਕਦਾ ਕੋਸ਼ਿਸ਼ ਇਹ ਹੈ ਕਿ ਅਗਲੇ 2 ਦਿਨ ਜਿੰਨਾ ਚਿਰ ਤੱਕ ਇੱਥੇ ਬਰਸਾਤ ਨਹੀਂ ਪੈਦੀ ਆਪਣੇ ਇਲਾਕੇ ਉਦੋਂ ਤੱਕ ਆਪਾਂ ਪਾਣੀ ਕਰਕੇ ਉਹ ਡੈਮ ਖਾਲੀ ਕਰ ਲਈ ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸਰਦੀ ਸਵਾ ਹੈ ਸਰਸਾ ਕਿ ਉਹਦਾ ਪਾਣੀ ਆਉਗਾ ਉਦੋਂ ਇਹ ਪਾਣੀ ਫਿਰ ਬਿਲਕੁਲ ਆਪਾਂ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ ਇਸ ਕਰਕੇ ਇਹ ਇਨਕਿਟਰ ਤੇ ਜਾਣ ਇੰਪੀਟੀਲ ਸਬਦੇ ਨਾਲ ਸੰਬੰਧਿਤ ਕਰਦੋ ਅੱਜ 12:00 ਵਜੇ ਮਿਤੀ 4 ਅਕਤੂਬਰ ਨੂੰ ਫਿਰ 2 ਫਰਵਰੀ ਪਾਖੜਾ ਡੈਮ ਦੇ ਗੇਟਾ ਖੋਲ ਰਿਹਾ ਹੈ ਜੇ ਪ੍ਰਕਾਸ਼ਨ ਤੇ ਜਦੋਂ ਇੱਥੇ ਬਰਸਾਤ ਹੋ ਗਈ ਹੈ ਬੰਦ ਕਰਦਾ ਹੈ ਤਾਂ ਕਿ ਉੱਪਰ ਜਿਹੜਾ ਜਿਹੜਾ ਜਦੋਂ ਸਾਡੀਆਂ ਫਲੈਸ਼ ਫਲੱਡ ਸੰਦੇ ਨੇ ਜਿਹੜੇ ਸਵਾਂ ਦੇ ਵਿੱਚ ਸਰਸਾ ਦੇ ਵਿੱਚ ਚਰਨ ਗੰਗਾ ਦੇ ਵਿੱਚ ਜਾਂ ਫਿਰ ਜਿਹੜੀ ਬਾਕੀ ਖੱਡਾਂ ਨੇ ਉਹ ਫਿਰ ਜਦੋਂ ਸਰਕੂਛ ਪਾਣੀ ਆਵੇ ਤਾਂ ਕੋਈ ਮੁਰਤਾ ਨੁਕਸਾਨ ਨਾ ਹੋਵੇ ਸਾਰੀ ਪ੍ਰਸ਼ਾਸਨ ਨੇ ਸਾਰੀ ਨਜ਼ਰ ਬਣਾਈ ਰੱਖੀ ਹੈ ਕੋਈ ਕਬਦਾਨ ਨਹੀਂ